ਵੇ ਚਿਰਾਂ ਬਾਅਦ ਵੇਖਿਆ ਤੈਨੂੰ ਖਿੜ ਖਿੜ ਹੱਸਦਾ ਵੇ, ਉਹ ਪਿੰਡ ਤੇ ਰੋਜ਼ ਰਵੇ ਹਮੇਸ਼ਾ ਵਸਦਾ ਵੇ।
ਮੈਲਬਰਨ 'ਚ ਗਾਇਕ ਹਸਤਿੰਦਰ ਨੇ ਲੁੱਟਿਆ ਮੇਲਾ, ਗਾਇਕ ਨੇ ਆਪਣੇ ਗੀਤਾਂ ਦੇ ਨਾਲ ਬੰਨਿਆ ਰੰਗ।
ਇੱਕ ਪਿੰਡ ਸਾਡੇ ਦਾ ਮੁੰਡਾ ਵੇ ਤੇਰੇ ਨਾਲ ਸੀ, ਹੁੰਦਾ ਵੇ ਜਦ ਆਪਣੀ ਲੱਗੀ ਯਾਰੀ।
ਇਨ੍ਹੀਂ ਦਿਨੀਂ ਚਰਚਾ ਦੇ ਵਿੱਚ ਬਣੇ ਹੋਏ ਨੇ ਹਸਤਿੰਦਰ, ਆਪਣੇ ਵਰਲਡ ਟੂਰ ਨੂੰ ਲੈ ਕੇ ਹੱਸਦੇ ਹੀ ਰਹਿੰਦੇ ਆ ਤੇ ਹਰ ਕਿਸੇ ਨੂੰ ਉਹਨਾਂ ਦਾ ਅੰਦਾਜ਼ ਬੇਹੱਦ ਪਸੰਦ ਆ ਰਿਹਾ ਹੈ। ਇਨ੍ਹੀਂ ਦਿਨੀਂ ਮੈਲਬਰਨ ਦੇ ਵਿੱਚ ਹਸਤਿੰਦਰ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਨੂੰ ਐਂਟਰਟੇਨ ਕਰਦੇ ਹੋਏ ਨਜ਼ਰ ਆਏ। ਉਹਨਾਂ ਦਾ ਗੀਤ ਵੀ ਆਇਆ ਸੀ ਹੱਸਦੇ ਹੀ ਰਹਿੰਦੇ ਆ, ਜਿਸ ਨੂੰ ਅਨੇਕਾਂ ਚਹੇਤਿਆਂ ਵੱਲੋਂ ਪਸੰਦ ਕੀਤਾ ਗਿਆ। ਪੰਜਾਬੀ ਇੰਡਸਟਰੀ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਨੇ ਇਸ ਗੀਤ ਨੂੰ ਬੇਹੱਦ ਪਸੰਦ ਕੀਤਾ। ਇਸ ਦਾ ਸੋਸ਼ਲ ਮੀਡੀਆ ਤੇ ਰੀਲਸ ਬਹੁਤ ਵਾਇਰਲ ਹੋਈਆਂ। ਰੀਸੈਂਟਲੀ ਗਾਇਕ ਆਸਟ੍ਰੇਲੀਆ ਦੇ ਮੈਲਬਰਨ ਦੇ ਵਿੱਚ ਆਪਣਾ ਸ਼ੋਅ ਲਗਾ ਰਹੇ ਹੈ ਤੇ ਦਰਸ਼ਕਾਂ ਵੱਲੋਂ ਇਹ ਸ਼ੋਅ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਹਸਤਿੰਦਰ ਦੀ ਗਾਇਕੀ ਦਾ ਜਾਦੂ ਦਰਸ਼ਕਾਂ ਤੇ ਇਸ ਕਦਰ ਛਾਇਆ ਹੋਇਆ ਸੀ ਕਿ ਲੋਕ ਸਮੇਂ ਤੋਂ ਪਹਿਲਾਂ ਹੀ ਪਹੁੰਚ ਗਏ ਤੇ ਆਪਣੇ ਪਸੰਦੀਦਾਰ ਕਲਾਕਾਰ ਦੀ ਇੱਕ ਝਲਕ ਦੇਖਣ ਦੇ ਲਈ ਐਕਸਾਈਟਿਡ ਵੀ ਹੋ ਗਏ, ਜਿਸ ਦੇ ਚਲਦਿਆਂ ਸਮਾਗਮ ਵਾਲਾ ਸਥਾਨ ਦਰਸ਼ਕਾਂ ਦੇ ਇਕੱਠ ਸਾਹਮਣੇ ਛੋਟਾ ਪੈ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਜਿੱਦਾਂ ਹੀ ਹੋਈ, ਹਸਤਿੰਦਰ ਦੇ ਗਾਣੇ ਸੁਣ ਕੇ ਉੱਥੇ ਮੌਜੂਦਾ ਦਰਸ਼ਕਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਹਨਾਂ ਦੀ ਗਾਇਕੀ ਦਾ ਜਾਦੂ ਇੱਕ ਵਾਰੀ ਫੇਰ ਤੋਂ ਉਹਨਾਂ ਦੇ ਦਰਸ਼ਕਾਂ ਦੇ ਉੱਤੇ ਚੱਲ ਗਿਆ। ਕਿਹੜੇ-ਕਿਹੜੇ ਗੀਤ ਗਾ ਕੇ ਉਹਨਾਂ ਨੇ ਸਾਰਿਆਂ ਦਾ ਦਿਲ ਜਿੱਤਿਆ, ਤੁਸੀਂ ਵੀ ਸੁਣੋ।
ਸਟੋਰੀ ਸ਼ੇਰ ਨਾ ਤੂੰ ਮੇਰੇ ਮੂਹਰੇ ਆਵੇ, ਸ਼ੇਰ ਨਾ ਵੇ ਤੇਰੇ ਬਟਨਾਂ ਨੂੰ ਵੀ ਪਿਆਰੀ। ਉਹ ਖੱਬੇ ਪਾਸੇ ਭੈਣ ਖੜੀ ਐ ਤੇਰੀ ਵੇ, ਜਿਹੜੀ ਹੋਵੇ ਆ ਮੇਰੇ ਦੁਸ਼ਮਣ ਵਰਗੀ ਤੇਰੀ ਵੇ। ਸੱਜੇ ਪਾਸੇ ਮਾਂ ਤੇਰੀ ਪਿਆਰੀ ਆ, ਜਿਹਦੇ ਤੇ ਫੁਲਕਾਰੀ ਆ, ਜਿਹਦੇ ਮੂਹਰੇ ਮੈਂ ਫਟਕਾਰੀ ਸੀ। ਇੱਕ ਪਿੰਡ ਸਾਡੇ ਦਾ ਮੁੰਡਾ ਵੇ ਪਿੰਡ ਦਾ ਸੀ ਉਹ, ਹੁੰਦਾ ਵੇ ਜਦ ਆਪਣੀ ਲੱਗੀ ਯਾਰੀ ਸੀ। ਬਾਈ ਜਿਹੜੇ ਖੜੇ ਨੇ, ਬਾਈ ਬਣ ਕੇ ਬਹਿ ਜਾਓ ਆਪਣੀਆਂ ਸੀਟਾਂ ਤੇ। ਜਿਹਦੇ ਚਿਹਰੇ ਵਰਗਾ ਲੱਗਦਾ ਤੇਰਾ ਚਿਹਰਾ ਵੇ, ਤੈਨੂੰ ਬੁਝਿਆ ਬੁਝਿਆ ਲੱਗਿਆ ਬਾਪੂ ਤੇਰਾ ਵੇ। ਹਾਏ ਮੇਰਾ ਧੀਆਂ ਵਾਂਗੂ ਕਰਦਾ ਸੀ ਕੀਤਾ ਉਹਨੇ ਉਹ, ਕਰਦਾ ਸੀ ਬੁੱਕਾਂ ਮੈਂ ਤੈਨੂੰ ਪਿਆਰੀ। ਦੋ ਕੁੜੀਆਂ ਖੜੀਆਂ ਦਿਸੀਆਂ ਆਪਣੇ ਦੇਸ ਦੀਆਂ, ਜੋ ਕਾਲਜ ਬੱਸ ਵਿੱਚ ਨਾਲ ਤੇਰੇ ਸੀ ਬੈਠਦੀਆਂ। ਉਹਨਾਂ ਨੇ ਵੈਰ ਕੋਈ ਕੱਢਿਆ ਸੀ ਨਾ, ਇੱਕ ਵੀ ਜਣਾ ਛੱਡਿਆ ਸੀ ਜਿਹਦੇ ਕੋਲ ਨਾ ਗੱਲ ਯਾਰੀ। ਕਈ ਚਿਰਾਂ ਬਾਅਦ ਵੇਖਿਆ ਤੈਨੂੰ ਖਿੜ ਖਿੜ ਹੱਸਦਾ ਵੇ, ਤੂੰ ਪਿੰਡ ਭਦੌੜ ਚ ਰਵੇਂ ਹਮੇਸ਼ਾ ਵਸਦਾ ਵੇ। ਤੇਰੇ ਤੇ ਉਲਾਂਭਾ ਰਹਿਣਾ ਏ ਸਾਰੀ ਉਮਰ, ਨਾ ਤੈਥੋਂ ਲੈਣਾ ਏ, ਉਂਝ ਮੰਨ ਲਿਆ ਦੁਨੀਆਦਾਰੀ ਸੀ। ਇੱਕ ਪਿੰਡ ਸਾਡੇ ਦਾ ਮੁੰਡਾ ਵੇ ਤੇਰੇ ਨਾਲ ਸੀ ਉਹ ਹੁੰਦਾ ਵੇ ਜਦ ਆਪਣੀ ਲੱਗੀ ਯਾਰੀ ਸੀ। ਲੱਕੜ ਦੇ ਗੇਟਾਂ, ਲੱਕੜ ਦੇ ਗੇਟਾਂ ਤੇ ਜਦੋਂ ਅਸੀਂ ਲੋਹੇ ਦੇ ਕੁੰਡੇ ਸੀ, ਕਦੇ ਕਦੇ ਵਿਰਲਾ ਸਾਈਂ ਸਾਨੂੰ ਤੇਰੇ ਦਰਸ਼ਨ ਹੁੰਦੇ ਸੀ। ਲੱਕੜ ਦੇ ਗੇਟਾਂ। Now I have some rest.